ਸੜਕ ਵਿਚਾਲੇ ਭਿੜ ਗਈਆਂ ਦੋ ਧਿਰਾਂ, ਜੰਮ ਕੇ ਵਰ੍ਹਾਏ ਇੱਕ ਦੂਜੇ ਤੇ ਘਸੁੰਨ ਮੁੱਕੇ, ਘਸੀਟ ਘਸੀਟ ਇੱਕ ਦੂਜੇ ਨੂੰ ਕੁੱਟਦੇ ਦਿੱਤੇ ਦਿਖਾਈ।
अरे बच्चे को तो ले जाओ यार, ओ बच्चे, ओ बच्चे।
ਜ਼ਬਰਦਸਤ ਝੜਪ ਦੀ ਵੀਡੀਓ ਵਾਇਰਲ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਦੋਵੇਂ ਧਿਰਾਂ ਇੱਕ ਦੂਜੇ ਨਾਲ ਭਿੜਦੀਆਂ ਦਿਖਾਈ ਦੇ ਰਹੀਆਂ ਨੇ। ਜੰਮ ਕੇ ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਤੇ ਘਸੁੰਨ ਮੁੱਕੇ, ਲੱਤਾਂ ਮਾਰੀਆਂ ਜਾ ਰਹੀਆਂ ਨੇ। ਕਾਫੀ ਗਾਲੀ ਗਲੋਚ ਵੀ ਮੌਕੇ ਤੇ ਹੁੰਦਾ ਦਿਖਾਈ ਦਿੱਤਾ ਹੈ। ਦੋਵਾਂ ਧਿਰਾਂ ਦੀ ਇਸ ਝੜਪ ਨੂੰ ਲੈ ਕੇ ਵੱਡੀ ਗਿਣਤੀ 'ਚ ਲੋਕ ਮੌਕੇ ਤੇ ਇਕੱਠੇ ਹੋ ਗਏ, ਜਿਨ੍ਹਾਂ ਵੱਲੋਂ ਦੋਵਾਂ ਧਿਰਾਂ ਨੂੰ ਕਾਫੀ ਕੋਸ਼ਿਸ਼ ਛਡਾਉਣ ਦੀ ਕੀਤੀ ਗਈ ਹੈ, ਪਰ ਆਪੇ ਤੋਂ ਬਾਹਰ ਹੋਈਆਂ ਦੋਵੇਂ ਧਿਰਾਂ ਬਾਵਜੂਦ ਇਸ ਦੇ ਇੱਕ ਦੂਜੇ ਨਾਲ ਭਿੜਦੀਆਂ, ਇੱਕ ਦੂਜੇ ਨੂੰ ਥੱਲੇ ਸਿੱਟ-ਸਿੱਟ ਕੇ ਘੜੀਸਦੀਆਂ ਦਿਖਾਈ ਦਿੱਤੀਆਂ ਨੇ, ਜਿਸ ਕਾਰਨ ਮੌਕੇ ਤੇ ਕਾਫੀ ਹੰਗਾਮਾ ਖੜਾ ਹੁੰਦਾ ਦਿਖਾਈ ਦਿੱਤਾ ਹੈ।
ऐसे पागल बन रहा है वो तो। इसकी गलती है।
हाँ, गलती है। अरे क्यों?
अरे यार, पागल हो रहे हो तुम लोग।
क्यों मार रहे हो? अरे बच्चे को तो ले जाओ यार, ओ बच्चे, ओ बच्चे को तो, ओ बच्चे को।
ਝੜਪ ਦੀਆਂ ਇਹ ਤਸਵੀਰਾਂ ਚੰਡੀਗੜ੍ਹ ਦੇ ਨਇਆ ਗਾਉਂ ਤੋਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇੱਕ ਧਿਰ ਗੱਡੀ ਤੇ ਸਵਾਰ ਹੋ ਵਿਆਹ ਸਮਾਗਮ 'ਚ ਸ਼ਾਮਲ ਹੋਣ ਲਈ ਜਾ ਰਹੀ ਸੀ। ਇਸ ਦੌਰਾਨ ਕਾਰ ਦਾ ਵਾਈਪਰ ਚੱਲਣ ਨਾਲ ਪਿੱਛੇ ਵਾਹਨ ਤੇ ਆ ਰਹੇ ਸ਼ਖਸ ਤੇ ਪਾਣੀ ਪੈ ਗਿਆ। ਇਸੇ ਗੱਲ ਨੂੰ ਲੈ ਕੇ ਦੋਵੇਂ ਧਿਰਾਂ ਵਿਚਾਲੇ ਤਕਰਾਰ ਹੋ ਗਈ, ਵਿਵਾਦ ਹੋ ਗਿਆ, ਜਿਸ ਤੋਂ ਬਾਅਦ ਇਸ ਤਕਰਾਰ ਨੇ ਝੜਪ ਦਾ ਰੂਪ ਧਾਰਨ ਕਰ ਲਿਆ। ਕਾਫੀ ਝੜਪ ਦੋਵੇਂ ਧਿਰਾਂ ਵਿਚਾਲੇ ਹੁੰਦੀ ਦਿਖਾਈ ਦਿੱਤੀ ਹੈ।
ओ बच्चे को अंदर ले जाओ, आप गाड़ी में ले जाओ बच्चे को, बच्चे को तो ले जाओ आप।
कोई नहीं मारेगा भाई, क्यों मारे? कोई नहीं मारेगा उसने मेरे पापा को इतना मारा।
अरे तो कंप्लेंट की है ना।
आप पुलिस में कॉल करो ना आप।
हाथापाई कर रहे, गलती इन्हीं के सारे की है भाई, गलती है इसकी सारी।
ਜਾਣਕਾਰੀ ਮੁਤਾਬਕ ਮਾਮਲਾ ਵਧਦਾ ਦੇਖ ਇਸ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ। ਪੁਲਿਸ ਮੌਕੇ ਤੇ ਪਹੁੰਚ ਗਈ। ਤੁਰੰਤ ਪੀੜਤ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਤੇ ਨਾਲ ਹੀ ਮਾਮਲੇ 'ਚ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ।
ऐसे पागल बन रहा है वो तो। इसकी गलती है।
हाँ, गलती है। अरे क्यों?
अरे यार, पागल हो रहे हो तुम लोग।
क्यों मार रहे हो? अरे बच्चे को तो ले जाओ यार। ओ बच्चे, ओहो, ओ बच्चे को तो, ओ बच्चे को।